ਕਬੀਰ ਸਿੰਘ ਬਾਦਲ ਯਾਨੀ ਬਹੁਤ ਵੱਡੀ ਚਰਚਾ ਦੇ ਵਿੱਚ ਤੁਹਾਡੇ ਸਾਹਮਣੇ ਇੱਕ ਐਸੀ ਅਪਡੇਟ ਲੈ ਕੇ ਪੇਸ਼ ਹੋ ਗਏ ਆ ਕਿ ਪੰਜਾਬ ਦੇ ਵਿੱਚ ਜਿਹੜੀ ਕਾਸਟੇਵਰ ਅਮਨਦੀਪ ਕੌਰ ਬਠਿੰਡੇ ਵਾਲੀ ਬਹੁਤ ਵੱਡੀਆਂ-ਵੱਡੀਆਂ ਪਰਤਾ ਤੁਹਾਡੇ ਸਾਹਮਣੇ ਖੋਲਾਂਗੇ ਕਿ ਅਮਨਦੀਪ ਕੌਰ ਜਿਹੜੀ ਚਿੱਤੇ ਸਮੇਤ ਫੜੀ ਜਾਂਦੀ ਆਪਣੀ ਕਾਰੀ ਥਾਰ ਦੇ ਵਿੱਚ ਇੱਕ ਉਸ ਕੁੜੀ ਦਾ ਇੱਕ ਬਹੁਤ ਵੱਡਾ ਖੁਲਾਸਾ ਹੋ ਚੁੱਕਿਆ ਹੈ ਔਰ ਦੂਜੇ ਪਾਸੇ ਖਬਰ ਹੋਰ ਆ ਰਹੀ ਹੈ ਬੜੀ ਪੰਜਾਬ ਦੇ ਲਈ ਅਹਿਮ ਖਬਰ ਯਾਨੀ ਉਹਨਾਂ ਲੋਕਾਂ ਲਈ ਜਿਹੜੇ ਭਾਈ ਅਮਰਪਾਲ ਸਿੰਘ ਦੇ ਸਮਰਥਕ ਨੇ ਭਾਈ ਅਮਰਪਾਲ ਸਿੰਘ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾ ਰਿਹਾ ਕਿਵੇਂ ਲਿਆਂਦਾ ਜਾ ਰਿਹਾ ਕਿਉਂ ਲਿਆਂਦਾ ਜਾ ਰਿਹਾ ਔਰ ਕਦੋਂ ਲਿਆਂਦਾ ਜਾ ਰਿਹਾ ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ ਕਿ ਮਾਨ ਸਿੰਘ ਖਾਰਾ ਜਿਹੜੇ ਭਾਈ ਅਮਰਪਾਲ ਸਿੰਘ ਦੇ ਐਡਵੋਕੇਟ ਨੇ ਉਹਨਾਂ ਦੇ ਮੂੰਹੋਂ ਸੁਣਾਵਾਂਗੇ ਕਿ ਭਾਈ ਅਮਰਪਾਲ ਸਿੰਘ ਪੰਜਾਬ ਦੇ ਵਿੱਚ ਕਿਉਂ ਲਿਆਂਦੇ ਜਾ ਰਹੇ ਆ ਔਰ ਕਦੋਂ ਲਿਆਂਦੇ ਜਾ ਰਹੇ ਆ ਔਰ ਦੂਜੀ ਖਬਰ ਜਿਹੜੀ ਸੁਖਵੀਰ ਸਿੰਘ ਬਾਦਲ ਨੂੰ ਲੈ ਕੇ ਆ ਉਹ ਤਾਂ ਹੋਰ ਵੀ ਯਾਨੀ ਇੱਕ ਪਰਤ ਖੋਲ ਗਈ ਐ ਕਿ ਕੈਨੇ ਜਿਹੜੀ ਮੈਂ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਐ ਕਿ ਸੁਖਵੀਰ ਸਿੰਘ ਬਾਦਲ ਦੇ ਨਾਨਕਿਆਂ ਦੇ ਨਾਲ ਇਸ ਕੁੜੀ ਦਾ ਲਿੰਕ ਕੀ ਸੀ ਉਹ ਤਾਂ ਮੈਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸਤਾ ਸੀ ਕਿ ਜਿਹੜੀ ਅਮਨਦੀਪ ਕੌਰ ਹੈ ਇਹਦੀ ਮਾਂ ਸੁਖਵੀਰ ਸਿੰਘ ਬਾਦਲ ਦੇ ਨਾਨਕਿਆਂ ਦੇ ਘਰ ਦੇ ਵਿੱਚ ਕੰਮ ਕਰਿਆ ਕਰਦੀ ਸੀ ਜਿੱਥੋਂ ਉਹਦੀ ਸ਼ੁਰੂਆਤ ਹੁੰਦੀ ਹੈ ਔਰ ਉਸ ਤੋਂ ਬਾਅਦ ਸੁਖਬੀਰ ਨਾਲ ਤਾਰ ਕਿਵੇਂ ਜੁੜਦੇ ਨੇ ਦੇਖੋ ਪਹਿਲਾਂ ਉਹਨੇ ਘਰ ਦੇ ਵਿੱਚ ਰਹਿੰਦੀ ਆ ਉਹਦੀ ਮਾਂ ਕੰਮ ਕਰਦੀ ਆ ਔਰ ਉਸ ਤੋਂ ਬਾਅਦ ਬਹੁਤ ਜ਼ਿਆਦਾ ਗਰੀਬੀ ਹੁੰਦੀ ਆ ਉਹਦੀ ਮਾਂ ਦੇ ਦੁਆਰਾ ਇੱਕ ਸਪਾਰਸ਼ ਧਰੀ ਜਾਂਦੀ ਆ ਸੁਖਬੀਰ ਬਾਦਲ ਦੇ ਨਾਨਕਿਆਂ ਦੇ ਮੂਹਰੇ ਯਾਨੀ ਬਹੁਤ ਵੱਡਾ ਪਰਿਵਾਰ ਆ ਤਕੜਾ ਪਰਿਵਾਰ ਆ ਉਹਨਾਂ ਦੇ ਮੂਹਰੇ ਇੱਕ ਸਪਾਰਸ਼ ਧਰੀ ਜਾਂਦੀ ਆ ਕਿ ਸਾਡੀ ਕੁੜੀ ਨੂੰ ਕਿਸੇ ਨੇ ਕਿਤੇ ਨੌਕਰੀ ਦੇ ਉੱਤੇ ਫਿੱਟ ਕਰਵਾ ਦਿਓ ਤੁਹਾਡਾ ਬਹੁਤ ਧੰਨਵਾਦ ਹੋਣਾ ਔਰ ਦੂਜੇ ਪਾਸੇ ਹੈ ਜਿਹੜੇ ਅਮਨਦੀਪ ਕਾਰ ਹੈ ਬਠਿੰਡੇ ਵਾਲੀ ਜਿਹੜੀ ਫੜੀ ਗਈ ਹੈ ਇਹਦੀ ਮਾਂ ਦੇ ਕਹਿਣ ਦੇ ਮੁਤਾਬਕ ਉਹਨੂੰ ਪੁਲਿਸ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਸਿੱਧਾ ਡਾਇਰੈਕਟ ਦੇਖੋ ਕਿ ਮੈਂ ਤਾਰਾ ਜੋੜਦਿਆਂ ਹੁਣ ਇੱਕ ਇੱਕ ਕਰਕੇ ਮੈਂ ਤੁਹਾਡੇ ਸਾਹਮਣੇ ਤਰੂੰਗਾ ਸੁਖਬੀਰ ਸਿੰਘ ਬਾਦਲ ਦੇ ਨਾਨਕੇ ਜਿਹੜੇ ਉਹਨਾਂ ਨੇ ਇਹਨੂੰ ਭਰਤੀ ਕਰਵਾਇਆ ਉਸ ਦਿਨ ਤੋਂ ਫਿਰ ਇੱਕ ਐਸੀ ਸਟਾਰਟਿੰਗ ਸ਼ੁਰੂ ਹੁੰਦੀ ਹੈ ਪੰਜਾਬ ਦੀ ਬਰਬਾਦੀ ਪੰਜਾਬ ਦੀ ਬਰਬਾਦੀ ਸ਼ੁਰੂ ਹੁੰਦੀ ਹੈ ਚਿੱਤੇ ਦੇ ਨਾਲ ਇੱਕ ਬਹੁਤ ਵੱਡੀ ਪਦਵੀ ਦੇ ਉੱਤੇ ਪਹੁੰਚ ਜਾਣਾ 20 ਕਰੋੜ ਤੱਕ ਦੇ ਮਾਲਕ ਬਣ ਜਾਣਾ ਬਠਿੰਡੇ ਦੇ ਵਿੱਚ 30-3 ਕਰੋੜ ਦਾ ਇੱਕ ਬੰਗਲਾ ਖਰੀਦ ਲੈਣਾ ਉਸ ਤੋਂ ਬਾਅਦ ਬਹੁਤ ਵੱਡੀਆਂ-ਵੱਡੀਆਂ ਗੱਡੀਆਂ ਥਾਰਾਂ ਆਇਆ ਵਗੈਰਾ ਬਹੁਤ ਕੁਝ ਹੋ ਗਿਆ ਯਾਨੀ ਘੜੀਆਂ ਕੱਪੜੇ ਸਭ ਦੱਸਤਾ ਤੁਹਾਨੂੰ ਸਾਰੀ মিডিਆ ਨੇ ਔਰ ਜਿਹੜੇ ਅੱਜ ਤੁਹਾਡੇ ਸਾਹਮਣੇ ਸਬੂਤ ਧਰਾਂਗੇ ਇੱਕ ਵੀਡੀਓ ਦੇ ਜ਼ਰੀਏ ਉਹ ਵੀ ਤੁਹਾਨੂੰ ਸੁਣਨੇ ਪੈਣੇ ਆ ਕਿ ਇਹ ਮਾਮਲਾ ਪੂਰਾ ਹੈ ਕੀ ਹੈ ਅਗਰ ਖਬਰ ਜਾਣਨੀ ਹੈ ਤਾਂ ਸੁਣਨੀ ਪੈਣੀ ਹੈ ਪਹਿਲਾ ਭਾਈ ਅਮਰਪਾਲ ਸਿੰਘ ਡੇਬੁਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਪੰਜਾਬ ਕਿਵੇਂ ਲਿਆਂਦੇ ਜਾ ਰਹੇ ਨੇ ਇਹ ਖਬਰ ਵੀ ਸੁਣ ਲਓ ਉਸ ਤੋਂ ਬਾਅਦ ਜਿਹੜੀ ਕੌਸਟੇਬਲ ਬਠਿੰਡੇ ਵਾਲੀ ਅਮਨਦੀਪ ਕੌਰ ਬੜੀ ਇੱਕ ਉਹ ਬੀਬੀ ਜਿਵੇਂ ਪੰਜਾਬ ਦੇ ਅੰਦਰ ਮੀਡੀਆ ਦੇ ਵਿੱਚ ਕਿਹਾ ਜਾ ਰਿਹਾ ਠਾਰ ਵਾਲੀ ਬੀਬੀ ਉਹਦਾ ਨਾਮ ਰੱਖ ਦਿੱਤਾ ਗਿਆ ਤਾਂ ਹੁਣ ਪਹਿਲਾਂ ਅਮਰਪਾਲ ਸਿੰਘ ਪੰਜਾਬ ਕਿਵੇਂ ਆ ਰਹੇ ਨੇ ਇਹ ਵੀ ਸੁਣ ਲਓ ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਉਸ ਅਪਡੇਟ ਤੇ ਸਾਂਝੇ ਕਰੂੰਗਾ ਜਿਹੜੀ ਅਮਨਦੀਪ ਕੌਰ ਔਰ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਹੈ ਸੋਨੂੰ ਧੁੰਦ ਪਈ ਹੋਈ ਐ ਇਸ ਮੁੱਦੇ ਦੇ ਉੱਤੇ ਕਿ ਭਾਈ ਸਾਹਿਬ ਹੁਣ ਬਾਹਰ ਆ ਰਹੇ ਆ ਜਾਂ ਨਹੀਂ ਪੰਜਾਬ ਵੱਲ ਆnde ਜਾਣਗੇ ਜਾਂ ਨਹੀਂ ਰਾਹਤ ਜਿਹੜੀ ਮਿਲੂਗੀ ਕਿ ਨਹੀਂ ਜਾਂ ਹਾਲੇ ਵੀ ਹੋਰ ਇੰਤਜ਼ਾਰ ਜਿਹੜਾ ਸਮਰਥਕਾਂ ਨੂੰ ਕਰਨਾ ਪਊਗਾ ਲਈ ਜਸਵੀ ਜੀ ਗੱਲ ਇਹ ਟਾਈਮ ਵੀ ਜੋ ਧੁੰਦ ਦੇ ਦਿੰਨੇ ਹੋ ਵੀ ਚੁੱਕੇ ਨੇ ਹਾਂ ਇਹ ਹੁਣ ਅਪ੍ਰੈਲ ਦੀਆਂ ਸਫੇਦ ਤੁਪਾਂ ਦੇ ਦਿਨ ਨੇ ਤੇ ਹੁਣ ਧੁੰਦ ਹਟੋ ਹੁਣ ਧੁੰਦ ਪਹਿਲਾਂ ਹੀ ਹਟ ਚੁੱਕੀ ਐ ਜੀ ਹੁਣ ਜਿਵੇਂ ਉਹਨਾਂ ਜਿਹੜੇ ਸਾਥੀ ਨੇ ਜੀ ਸੱਤ ਜਿਹੜੇ ਸਾਥੀ ਨੇ ਤੇ ਅੱਠਵੇਂ ਆਉਣ ਜਿਹੜੇ ਆ ਚੁੱਕੇ ਨੇ ਜੀ ਤੇ ਹੁਣ ਬੜੀ ਛੇਤੀ ਉਮੀਦ ਹੈ ਵੀ ਜਿਹੜੇ ਨੌਵੇਂ ਸਾਥੀ ਨੇ ਭਾਈ ਬਪਲ ਪ੍ਰੀਤ ਸਿੰਘ ਜੀ ਉਹਨਾਂ ਦੀ ਜਿਹੜੀ 9 April ਨੂੰ ਜੋ ਗੰਦੀ ਹੈ ਜੀ ਆਪਣੀ ਐਨਐਸਏ ਦੀ ਸਮਾਪਤੀ ਦੇ ਦਿਨ ਉਹ ਵੀ ਬੜੀ ਛੇਤੀ ਪੰਜਾਬ ਆਉਣਗੇ ਤੇ ਜੋ ਭਾਈ ਅਮਰਿਤਪਾਲ ਸਿੰਘ ਉਹਨਾਂ ਦੀ ਅਰੈਸਟ ਹੈ ਜੀ ਉਹ ਹੋਈ ਸੀ 23 April 2023 ਨੂੰ ਜੀ ਤਾਂ ਫਿਰ ਜਿਹੜੀ ਐਨਐਸਏ ਵੀ ਇੱਕ ਦਿਨ ਪਹਿਲਾਂ ਸਮਾਪਤ ਹੁੰਦੀ ਹੁੰਦੀ ਹੈ 365 ਦਿਨਾਂ ਦੀ ਹੁੰਦੀ ਹੈ ਦੋ ਵਾਰ ਲਈ ਗਈ ਹੈ ਹਮ ਤਾ 2 अप्रैल ਤਰੀਕ ਪੰਦੀ ਹੈ ਵੀ ਹੁਣ ਜੋ ਉਮੀਦ ਹੈ ਵੀ ਜੋ ਬੜੀ ਜਿਆਦਾ ਗੁਰੂ ਮਹਾਰਾਜ ਦੀ ਕਿਰਪਾ ਹੋਣੀ ਹੈ ਜੋ ਖਡੂਰ ਸਾਹਿਬ ਕੌਨਸਟਿਟੂਐਂਸੀ ਦੇ ਜਿਹੜੇ ਲੋਕਾਂ ਨੇ ਮਸ਼ਿੰਦਿਆਂ ਨੇ ਜਿਹੜੀਆਂ ਵੋਟਾਂ ਵੋਟਾਂ ਪਾਈਆਂ ਨੇ 2 ਲੱਖ ਦੇ ਮਾਰਜਿਨ ਨਾਲ ਜਿਤਾਇਆ ਹੈ ਤੇ ਹੁਣ ਉਸੇ ਚੀਜ਼ ਕਰਕੇ ਪੰਜਾਬ ਦੀ ਆਵਾਮ ਦੀ ਗੁਹਾਰ ਕਰਕੇ ਹੁਣ ਸਰਕਾਰਾਂ ਨੂੰ ਭਾਈ ਅਮਰਪਾਲ ਸਿੰਘ ਨੂੰ ਲੈ ਕੇ ਆਉਣਾ ਪੈਣਾ ਹੈ ਦੇਖੋ ਭਾਈ ਅਮਰਪਾਲ ਸਿੰਘ ਪੰਜਾਬ ਤਾਂ ਲੈ ਜਾਂਦੇ ਜਾ ਰਹੇ ਨੇ ਕਦੇ ਲਿਆਂਦੇ ਜਾ ਰਹੇ ਨੇ April ਦਾ ਮਹੀਨਾ ਚੱਲ ਰਿਹਾ ਹੈ ਔਰ ਹੁਣ ਉਹ 22 23 ਤਰੀਕ ਦੇ ਅੰਦਰ ਅੰਦਰ ਪੰਜਾਬ ਦੇ ਵਿੱਚ ਆਉਣ ਜਾ ਰਹੇ ਕਿਉਂਕਿ ਐਨਐਸਏ ਟੁੱਟੂਗੀ ਇਦਾਂ ਰਹਿ ਗਈ ਖਬਰ ਭਾਈ ਅਮਰਪਾਲ ਸਿੰਘ ਦੀ ਹੁਣ ਸੁਖਵੀਰ ਸਿੰਘ ਬਾਦਲ ਦੇ ਨਾਲ ਜਿਹੜਾ ਰਿਸ਼ਤਾ ਹੈ ਔਰ ਹੋਰ ਬਾਕੀ ਦੀਆਂ ਤਾਰਾਂ ਕਿਵੇਂ ਜੁੜੀਆਂ ਨੇ ਔਰ ਕਿਵੇਂ ਪੋਲਾ ਖੁੱਲਦੀਆਂ ਸੁਣ ਲਓ ਜੀਦਾ ਅਮਨਦੀਪ ਕੌਰ ਦੇ ਬਹੁਤ ਵੱਡੇ ਵੱਡੇ ਖੁਲਾਸੇ ਤਾਂ ਜਿਹੜੀ ਹੁਣ ਇਹ ਅਮਨਦੀਪ ਕੌਰ ਦੀ ਅਪਡੇਟ ਹੈ ਇਹਨੂੰ ਮੈਂ ਨਹੀਂ ਇੱਕ ਪੁਲਿਸ ਵਾਲਾ ਸਾਂਝੀ ਕਰੂਗਾ ਇਸ ਗੱਲ ਨੂੰ ਪੁਲਿਸ ਵਾਲਾ ਜਿਹੜਾ ਥਾਣੇਦਾਰ ਬੰਦਾ ਸੋਨੋ ਕਪਈ ਆਪਣੀ ਐਗਜ਼ੈਂਪਲ ਹੀ ਦੇ ਦਿੰਦਾ ਮੈਂ ਤੋਂ ਕਿੰਚਾਰ ਨੱਥੂ ਆਇ ਲੱਗਾ ਸੀ ਓਕੇ ਮੈਂ ਇੱਕ ਕੁੜੀ ਉੱਥੋਂ ਗੁੰਮ ਹੋਈ ਸੀਗੀ ਤੇ ਕੁੜੀ ਅਸੀਂ ਰਿਕਵਰ ਕਰਨੀ ਸੀ ਤੇ ਦੋ ਲੈਡੀ ਕਾਸਟੇ ਹੋਣਾ ਸਾਨੂੰ ਚਾਹੀਦੀਆਂ ਸੀ ਮੈਨੂੰ ਹਾਂਜੀ ਮੈਨੂੰ ਦੱਸਰੋਂ ਫੋਨ ਆ ਗਿਆ ਜੀ ਵੀ ਆਹ ਕੁੜੀਆਂ ਤੁਹਾਡੇ ਨਾਲ ਆ ਦਿੱਤੀਆਂ ਵੀ ਤੁਸੀਂ ਇਹਨਾਂ ਨਾਲ ਸੰਪਰਕ ਕਰ ਲਓ ਓਕੇ ਚਲੋ ਮੈਂ ਇੱਕ ਲੜਕੀ ਦਾ ਕੰਦੀ ਜੀ ਮੈਂ ਮੈਨੂੰ ਤੁਸੀਂ ਮੌਕੇ ਪੁੱਛ ਲੈਣ ਤੋਂ ਲੈ ਲਿਓ ਤੇ ਦੂਸਰੀ ਜਦੋਂ ਮੈਂ ਫੋਨ ਕੀਤਾ ਉਹ ਕਹਿੰਦੀ ਜੀ ਮੈਂ ਨਹੀਂ ਜਾਣਾ ਅੱਛਾ ਸਾਹਮਣੇ ਗੱਲ ਕੀਤੀ ਮੈਂ ਕਿਹਾ ਜੀ ਉਹਦਾ ਡਿਊਟੀ ਤੋਂ ਜਵਾਬ ਦੇਣਾ ਸਿੱਧੀ ਸਸਪੈਂਸ਼ਨ ਹੈ ਹਾਂਜੀ ਮੈਂ ਜਦੋਂ ਰੰਤਪੋੜ੍ਹ ਲੱਗਿਆ ਵੀ ਤੇ ਮੈਨੂੰ ਐਸਪੀ ਸਾਹਿਬ ਤੋਂ ਸਾਡਾ ਫੋਨ ਆਉਂਦਾ ਵੀ ਮੈਨੂੰ ਆ ਕੇ ਮਿਲਣੀ ਓਕੇ ਤੇ ਮੈਂ ਚਲੋ ਜਾਣਾ ਸਵੇਰੇ ਐਸਪੀ ਦਾ ਹੁਕਮ ਆਇਆ ਤੇ ਜਦੋਂ ਮੈਂ ਗਿਆ ਤੇ ਉਹ ਕੋਈ ਐਸਪੀ ਸਾਹਿਬ ਦੇ ਨਾਲ ਬਿਸਕਟਾ ਦਾ ਚਾਹ ਪੀ ਰਹੀ ਆ ਦੱਸੋ ਮੈਂ ਕਿ ਥਾਣੇਦਾਰ ਮੈਂ ਖੜਾ ਤੇ ਉਹ ਕੁਰਸੀ ਤੇ ਬੈਠੀ ਹੋਈ ਨਾਲ ਦੱਸੋ ਤੇ ਮੈਂ ਤੋਂ ਬਰਦਾਸ਼ਤ ਨਹੀਂ ਹੋਇਆ ਮੈਂ ਕਿਹਾ ਸਰ ਮੈਂ ਇੱਕ ਦੋ ਰੈਂਕ ਸੀਨੀਅਰ ਹਾਂ ਹਾਂਜੀ ਮੈਨੂੰ ਤੁਸੀਂ ਬੈਠਣ ਨੂੰ ਨਹੀਂ ਕਿਹਾ ਹਾਂ ਪਰਤੀ ਪਾਈ ਹੈ ਮੇਰੀ ਹਾਂ ਤੇ ਇਹਨੂੰ ਤੁਸੀਂ ਬਿਸਕੁਟ ਆਪ ਦੇ ਰਹੇ ਹੋ ਹਾਂ ਕਿ ਫਿਰ ਮੇਰੇ ਨਾਲ ਡਿਊਟੀ ਕੱਲ ਨੂੰ ਕਰੂਗੀ ਕਿਸੇ ਨਾਲ ਇੰਸਪੈਕਟਰ ਜਾਂ ਇਸ ਰੈਂਕ ਤੱਕ ਬਿਲਕੁਲ ਇਹ ਚੀਜ਼ ਨੇ ਸਾਡਾ ਬੇੜਾ ਕਰ ਜਿਹੜੀ ਹੋਰ ਇਹ ਵੀ ਆਪਾਂ ਗੱਲ ਕਰਦੇ ਹਾਂ ਹਾਂਜੀ ਪਤਾ ਸਾਰਿਆਂ ਨੂੰ ਹੈ ਹਾਂਜੀ ਸਭ ਨੂੰ ਪਤਾ ਹੈ 5 ਵੱਟੇ ਅਫਸਰ ਇਹਦੇ ਨਾਲ ਜੁੜਦੇ ਆ ਕਿਉਂਕਿ ਸਾਨੂੰ ਤਾਂ ਮਹਿਕਮੇ 'ਚ ਪਤਾ ਹੈ ਹਾਂ ਜੀ ਇਹ ਸਭ ਤੋਂ ਪਹਿਲਾਂ ਕਿਹੜੇ ਅਫਸਰ ਦੀ ਗੱਡੀ 'ਚ ਹੁੰਦੀ ਸੀ ਕਿਹੜੇ ਅਫਸਰ ਦੇ ਨਾਲ ਹੁੰਦੀ ਸੀ ਉਹ ਕਾਫੀ ਵਿਵਾਦਤ ਅਫਸਰ ਰਹੇ ਆ ਪੰਜਾਬ ਦੇ ਹੁਣ ਜਿਹੜੀ ਕਾਸਟੇਬਲ ਹੈ ਡੀਆਈਜੀ ਰੈਂਕ ਦੇ ਅਫਸਰ ਦੇ ਨਾਲ ਗੱਡੀ 'ਚ ਚੱਲ ਕੇ ਜਿਹੜਾ ਜਿਹਦੇ ਨਾਲ ਜਿਹੜਾ ਜਿਹਦੇ ਨਾਲ ਜੁੜਿਆ ਹੋਇਆ ਉਹ ਬੁਲਾਜੋ ਬਿਲਕੁਲ ਦੂਸਰਾ ਪੱਖ ਪਰਮਾਰ ਸਾਹਿਬ ਦਾ ਇਹ ਹੈ ਪੰਜਾਬ ਦਾ ਇੱਕ ਬਹੁਤ ਵੱਡਾ ਸਿਆਸੀ ਘਰਾਣਾ ਹੈ ਹਾਂ ਜੀ ਉਹਦੀ ਇਹਦੇ ਪਿੰਡ ਦੇ ਬਹੁਤ ਕਰੀਬੀ ਰਿਸ਼ਤੇਦਾਰੀ ਹੈ ਹਾਂ ਜੀ ਹਾਂ ਜੀ ਹਾਂ ਜੀ ਉਹ ਸਖਵੀਰ ਬਾਦਲ ਦੇ ਨਾਨਕੇ ਸਾਧ ਉੱਤੇ ਅੰਦਰ ਗੱਲ ਕੋਈ ਹੋਇਆ ਚਾ ਹਾਂਜੀ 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 ਇਹ ਵੀ ਵਜ਼ਰ ਉਹਨਾਂ ਦੇ ਘਰੇ ਕੰਮ ਕਰਦੀ ਰਹੀ ਹੈ ਓਕੇ ਜਿੱਥੋਂ ਇਹ ਭਰਤੀ ਕੀਤੀ ਜਾਂਦੀ ਆ ਤਾਂ ਪੰਜਾਬ ਦੇ ਵਿੱਚ ਕੱਲ ਵੀ ਜਿਹੜੀ ਵੀਡੀਓ ਪੈਂਦੀ ਆ ਬੜਾ ਪੰਜਾਬੀਆਂ ਨੇ ਪਿਆਰ ਦਿੱਤਾ ਕਿ ਸਖਵੀਰ ਸਿੰਘ ਬਾਦਲ ਨੂੰ ਉਹਨਾਂ ਦੀ ਪੋਲ ਖੋਲਣੀ ਜ਼ਰੂਰੀ ਹੋ ਜਾਂਦੀ ਹੈ ਕਿਉਂਕਿ ਬਹੁਤ ਸਾਰੇ ਦੋਸ਼ੀ ਆ ਪੰਜਾਬ ਦੇ ਸੇਕਾਉਂ ਦੇ ਦੋਸ਼ੀ ਨੇ ਤਾਂ ਸਖਵੀਰ ਸਿੰਘ ਬਾਦਲ ਦੇ ਜਿਹੜੇ ਨਾਨਕੇ ਨੇ ਉਹਨਾਂ ਦੇ ਘਰੇ ਦੀ ਮਾਂ ਕੰਮ ਕਰਦੀ ਸੀ ਇਹ ਗੱਲ ਮੈਂ ਕੱਲ ਵੀ ਕਹੀ ਸੀ ਤੇ ਅੱਜ ਕਿਉਂ ਰਿਪੀਟ ਕੀਤੀ ਹੈ ਪੰਜਾਬ ਦੇ ਸਾਡੇ ਵਾਸੀਆਂ ਨੇ ਜਿਨ੍ਹਾਂ ਭੈਣ ਭਰਾਵਾਂ ਨੇ ਨਹੀਂ ਵੇਖੀ ਤਾਂ ਅੱਜ ਵੇਖ ਲੈਣਗੇ ਜ਼ਰੂਰੀ ਹੈ ਕਿਉਂਕਿ ਉਹੀ ਪੰਜਾਬ ਦੇ ਘਰੋਂ ਨਿਕਲਦੀ ਗੱਲ ਅੱਗ ਵਾਂਗ ਮੈਂ ਕਹਿਣਾ ਹੁੰਦਾ ਸੀ ਤੁਹਾਡੇ ਸਾਹਮਣੇ ਮੈਂ ਕਈ ਵਾਰ ਇਹ ਗੱਲਾਂ ਦੇ ਖੁਲਾਸੇ ਕੀਤੇ ਆ ਕਿ ਜਿਹੜਾ ਵੱਡਾ ਬਦਲ ਮਰ ਗਿਆ ਉਹੀ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾ ਕੇ ਗਿਆ ਜਿਹੜਾ ਸਾਡਾ ਪੰਜਾਬ ਅੱਜ ਤੱਕ ਸੁਲਗ ਰਿਹਾ ਹੈ ऐसे देखो दे नौज़ुणी नौज़ुणी दे दे करके देखो परतें जब खुलਦੀਆਂ ਨੇ ਇਹੀ ਜਗਾਂ ਦੇ ਵਿੱਚ ਤੇਲ ਪਾਇਆ। ਯਾਨੀ ਉਹਨਾਂ ਦੇ ਭਾਵੇਂ ਨਾਨਕੇ ਚਾਹੇ ਜੋ ਮਰਜੀ ਹੈ। ਪਰ ਉਹਨਾਂ ਨੇ ਇਹ ਭਰਤੀ ਕਰਵਾਈ। ਉਹਨਾਂ ਦੀ ਭਰਤੀ ਕਰਵਾਈ ਹੋਈ ਕਾਂਸਟੇਬਲ ਕਿਸ ਪ੍ਰਕਾਰ ਸਾਡੇ ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਤੇ ਮਰਵਾਉਣ ਚੱਲੀ ਸੀ। ਛੱਟੇ ਦੇ ਨਾਲ ਕਿੰਨੇ ਮਾਰ ਚੁੱਕੀ ਐ। ਔਰ ਕਿੰਨੇ ਹੋਰ ਸਾਰੇ ਮਾਰਨੇ ਸੀ। ਇਸ ਕਰਕੇ ਪੰਜਾਬ ਦੇ ਗੌਰਵ ਜாதਵ ਡੀਜੀਪੀ ਸਤਕਾਰਯੋਗ ਪੰਜਾਬ ਪੁਲਿਸ ਦੇ ਵਿੱਚ ਬਹੁਤ ਵੱਡਾ ਨਾਮ ਹੈ। ਉਹਨਾਂ ਨੂੰ ਅਪੀਲ ਹੈ ਕਿ ਇਸ ਦੇ ਉੱਤੇ ਵੱਡੀ ਤੋਂ ਵੱਡੀ ਕੜੀ ਤੋਂ ਕੜੀ ਕਾਰਵਾਈ ਕਰਕੇ ਇਹਨੂੰ ਸਿੱਧਾ ਡਿਸਮਿਸ ਕਰਕੇ ਜੇਲ੍ਹ ਦੇ ਵਿੱਚ ਸਖਤ ਤੋਂ ਸਖਤ ਸਜ਼ਾ ਦਿਵਾਉਣੀ ਚਾਹੀਦੀ ਹੈ ਤਾਂ ਕਿ ਹੋਰ ਕਾਂਸਟੇਬਲ ਚਾਹੇ ਕੋਈ ਔਰਤ ਹੋਵੇ ਚਾਹੇ ਹੋਵੇ ਕੋਈ ਬੰਦਾ ਉਹ ਜੁਰਤ ਨਾ ਕਰੇ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਇਸ ਗੱਲ ਦੇ ਹੱਕ ਵਿੱਚੋਂ ਵੀਡੀਓ ਨੂੰ ਸ਼ੇਅਰ ਕਰ ਦੇਣਾ ਔਰ ਜਿੰਨੇ ਭੈਣ ਭਰਾ ਨੇ ਮੇਰੇ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬਾਰੇ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਤਾਂ